ਸੰਦੀਪ, ਵੇਲਾ ਮੈਨੂੰ ਕਹਿਣ ਦੀ ਨਾ ਵੀ ਤਿਆਰ ਨਹੀਂ ਹੋਇਆ, ਮੈਂ ਤੇਰੇ ਤੋਂ ਪਹਿਲਾਂ ਤਿਆਰ ਹੋ ਗਿਆ ਵਾਂ।
ਉਹ ਤਿਆਰ ਹੋ ਗਈ ਆ ਮੈਂ, ਫਿਰ ਵੀ ਮੈਂ ਆਪਣੇ ਪਿੰਡ ਜਾਣਾ ਵਾ, ਹੁਣ ਚੰਗੀ ਤਰ੍ਹਾਂ ਤਿਆਰ ਹੋਊਂਗੀ।
ਉਹ ਪਿੰਡ ਤੇ ਜਾਣਾ, ਇੰਨਾ ਟਾਈਮ ਥੋੜੀ ਲਾਉਣਾ ਵਾ।
ਉਹ ਤਿਆਰ ਹੀ ਆ ਬਾਬਾ, ਬਸ ਲੱਗੀ ਸੀ ਪਰਸ ਹੀ ਕੱਢਣ।
ਚੱਲ ਲਿਆ ਫਿਰ ਚੱਲੀਏ, ਆ ਜਾ।
ਕੋਈ ਗੱਲ ਨਹੀਂ ਪੁੱਤ, ਤੂੰ ਮੇਰਾ ਫਿਕਰ ਨਾ ਕਰ। ਜੇ ਲਾ ਕੇ ਦਊਗੀ ਤੇ ਖਾ ਲਾਂਗੀ, ਜੇ ਨਹੀਂ ਲਾਊਗੀ ਤੇ ਮੇਰੇ ਕਿਹੜੇ ਹੱਥ ਹੈ ਨੀਗਾ ਨਾਲ, ਮੈਂ ਰੋਟੀਆਂ ਲਾ ਲਾਂਗੀ ਦੋ।
ਉਹ ਨਹੀਂ ਨਹੀਂ ਮੰਮੀ, ਤੁਸੀਂ ਕੋ ਲਾਉਣੀਆਂ ਰੋਟੀਆਂ?
ਪਕਾ ਕੇ ਮੈਂ ਖਾ ਲੂੰਗੀ।
ਉਹਨੂੰ ਕੀ ਗੱਲ ਵਾ, ਉਹ ਨਹੀਂ ਲਾ ਸਕਦੀ?
ਮੈਂ ਹੁਣ ਕਿਸੇ ਹੱਥਾਂ ਵੱਲ ਥੋੜਾ ਵੇਂਦੀ ਰਹਿਣਾ ਵਾ।
ਮੰਮੀ, ਮੇਰਾ ਰਹਿਣ ਨੂੰ ਜੀ ਨਹੀਂ ਕਰਨ ਡਿਆ, ਮੇਰਾ ਨਾ ਜੀ ਨਹੀਂ ਲੱਗਣਾ ਤੁਹਾਡੇ ਤੋਂ ਬਗੈਰ।
ਚੱਲ ਪੁੱਤ, ਕੋਈ ਗੱਲ ਨਹੀਂ, ਦੋ ਚਾਰ ਦਿਨ ਰਹਿ ਆ। ਚਲੋ ਕੁੜੀਆਂ ਦਾ ਫਿਰਨ ਤੁਰਨ ਦਾ ਕੰਮ ਹੁੰਦਾ ਵਾ। ਚੱਲ ਸੰਦੀਪ, ਆਹ ਲੈ 5000 ਹੀ ਪੁੱਤ।
ਮੰਮੀ, ਇੰਨੇ ਪੈਸੇ ਥੋੜੇ ਦੇ ਦਿੰਦੇ।
ਤੇ ਨਹੀਂ ਪੁੱਤ, ਨਹੀਂ ਪੁੱਤ, ਲੈ ਜਾ, ਫਿਰ ਵੀ ਤੂੰ ਰਹਿਣਾ ਵਾ ਚਾਰ ਦਿਨ ਤੇ ਕੋਈ ਚੀਜ਼ ਲੋੜ ਹੀ ਪੈ ਜਾਂਦੀ ਹੈ।
ਚਲੋ ਠੀਕ ਆ, ਕੋਈ ਗੱਲ ਨਹੀਂ ਮੰਮੀ।
ਆਹ ਕੋਈ ਗੱਲ ਨਹੀਂ, ਵਰਤਣੇ ਤੇ ਵਰਤ ਲਈ, ਜਿੱਥੇ ਜਿੱਥੇ ਵਰਤਣੇ ਵਰਤ ਕੇ ਆਈ।
ਠੀਕ ਆ ਮੰਮੀ।
ਤੇ ਉਹਨਾਂ ਲਈ ਖਾਣ ਪੀਣ ਲਈ ਲੈ ਜੀ ਖੁੱਲਾ ਕੁਛ।
ਕਿੱਡੇ ਨੋਟ ਕੱਢ ਕੱਢ ਕੇ ਦੇਣ ਡਈ, ਇਕੱਠਾ ਹੀ 5-5 ਹਜ਼ਾਰ ਰੁਪਈਆ। ਵੀ ਤੂੰ ਹਿਸਾਬ ਨਾਲ ਦੇ ਦੇ ਇਹਨੂੰ। ਅੱਜ ਤੇ ਭੂਏ ਚੜ ਚੜ ਕੇ ਦੇਈ ਜਾਨੀ ਆ ਨਾ ਵੀ ਵੱਡੀ ਏਦਾਂ ਵਾ ਤੇ ਵੱਡੀ ਓਦਾਂ।
ਗੋਪੀ, ਤੂੰ ਕਾਹਲੀ ਝਾੜੂ ਮਾਰਨ ਡਈ ਆ? ਆਪੇ ਮਾਂ ਤੇਰੀ ਮਾਰ ਲੈਂਦੀ ਆ। ਮਸਾਂ ਤੇ ਚੂਲਾ ਠੀਕ ਹੋਇਆ ਵਾ ਅੱਗੇ।
ਮੰਮਾ ਨੇ ਤੇ ਕਿਹਾ ਵਾ।
ਮੰਮਾ ਦਾ ਦਿਮਾਗ ਨਹੀਂ ਆ ਕੰਮ ਕਰਦਾ। ਤੂੰ ਕਹਿ ਦਿਆ ਕਰ ਮੈਂ ਮਸਾਂ ਠੀਕ ਹੋਈ ਆ।
ਪਾਪਾ ਜੀ, ਕੀ ਕਰਾਂ, ਕਰਨਾ ਹੀ ਪੈਂਦਾ ਵਾ। ਜੇ ਮੇਰੀ ਦੂਜੀ ਮੰਮਾ ਵੀ ਹੁੰਦੀ, ਉਹਨਾਂ ਨੇ ਵੀ ਤਾਂ ਕੰਮ ਕਰਨ ਵੱਲੋਂ ਕਹੇ ਹੀ ਕਰਨਾ ਸੀ, ਫਿਰ ਵੀ ਤਾਂ ਕਰਿਆ ਹੀ ਕਰਨਾ ਸੀ। ਫਿਰ ਕੀ ਆ, ਚੱਲ ਮੇਰੇ ਭਲੇ ਲਈ ਕਹਿੰਦੇ ਆ।
ਉਹ ਕਹਿੰਦੇ ਤੇ ਪੁੱਤ ਤੇਰੇ ਭਲੇ ਲਈ ਆ, ਪਰ ਇਹ ਆ ਨਾ, ਤੂੰ ਆਪ ਇਹ ਡੇਢ ਮਹੀਨੇ ਬਾਅਦ ਤੇ ਤੂੰ ਮੰਜੇ ਤੇ ਉੱਠੀ ਆ, ਤੇ ਫਿਰ ਜੇ ਫੇਰ ਪੈਰ ਤਾਂਹ ਠਾਂ ਪੈ ਗਿਆ ਤੇ ਮੁੜ ਕੇ ਫੇਰ ਲੱਤ ਲੈ ਕੇ ਬੈਠੀ ਰਹੇਂਗੀ।
ਚਲੋ ਉਹ ਤੇ ਹੈ ਵਾ।
ਸਾਲ ਤੇਰਾ ਅੱਗੇ ਭੱਜ ਗਿਆ ਵਾ ਪੜ੍ਹਾਈ ਦਾ, ਤੇ ਤੂੰ ਨਾ ਕੰਮ ਕਰਿਆ ਕਰ, ਮੈਂ ਮਾਂ ਤੇਰੀ ਨੂੰ ਵੀ ਕਹਿ ਦਿੰਨਾ ਵਾ। ਚੰਗਾ ਪੁੱਤ, ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ, ਠੀਕ ਆ ਨਾ?
ਹਾਂਜੀ।
ਆਪਣੇ ਮਨ ਨਾਲ ਸਲਾਹ ਕਰਕੇ ਨਾ ਭਾਵੇਂ ਮੈਨੂੰ ਬਾਅਦ ਚੋਂ ਦੱਸ ਦੀ, ਠੀਕ ਆ? ਸਲਾਹ ਮੈਂ ਤੇਰੇ ਨਾਲ ਇਹ ਕਰਨੀ ਸੀ ਵੀ ਮੈਂ ਤੈਨੂੰ ਘੱਲਣਾ ਵਾ ਹੋਸਟਲ 'ਚ, ਠੀਕ ਆ?
ਪਾਪਾ, ਮੈਂ ਨਹੀਂ ਪੈਣਾ ਉੱਥੇ।
ਓਏ ਓਹੋ, ਪਹਿਲਾਂ ਗੱਲ ਤੇ ਸੁਣ ਲੈ ਮੇਰੀ ਸਾਰੀ। ਜਿਹੜਾ ਮੁੰਡਾ ਮੇਰੇ ਨਾਲ ਨੌਕਰੀ ਨਹੀਂ ਗਾ ਕਰਦਾ, ਉਹਦੀ ਕੁੜੀ ਵੀ ਉੱਥੇ ਜਾਂਦੀ ਆ। ਉੱਥੇ ਪੁੱਤ ਸਹੂਲਤਾਂ ਬੜੀਆਂ ਵਾ। ਜੇ ਤੂੰ ਉੱਥੇ ਟੈਸਟ ਕਲੀਅਰ ਕਰਤਾ ਨਾ ਤੇ ਅੱਧੀ ਫੀਸ ਤੇਰੀ ਮਾਫ ਹੋ ਜਾਣੀ ਆ।
ਮੈਂ ਤੁਹਾਡੇ ਤੋਂ ਬਗੈਰ ਉੱਥੇ ਕਿੱਦਾਂ ਰਹੂੰਗੀ ਇਕੱਲੀ?
ਉਹ ਪੁੱਤ ਤੇਰੀ ਸਹੇਲੀ ਬਣ ਜਾਣੀ ਆ। ਉਹ ਕੁੜੀ ਜਾਂਦੀ ਆ ਉਹਦੀ, ਨਿਤਿਕਾ ਨਾਮ ਆ ਉਹਦਾ। ਉਹਦੇ ਨਾਲ ਹੀ ਪੁੱਤ ਤੂੰ ਚੱਲ ਜਿਆ ਕਰਨਾ ਵਾ ਤੇ ਉਹਦੇ ਨਾਲ ਹੀ ਆ ਜਾਇਆ ਕਰਨਾ ਵਾ, ਠੀਕ ਆ? 2 ਦਿਨ ਇੱਥੇ ਰਿਹਾ ਕਰਨਾ ਵਾ ਤੇ 5 ਦਿਨ ਉੱਥੇ ਰਿਹਾ ਕਰਨਾ ਵਾ।
ਪਾਪਾ ਜੀ, ਜਾਣ ਨੂੰ ਤੇ ਮੈਂ ਚਲ ਜੂੰਗੀ, ਮੈਨੂੰ ਪਤਾ ਉੱਥੇ ਸਭ ਕੁਝ ਫ੍ਰੀ ਆ, ਮੇਰੀਆਂ ਦੋਸਤ ਵੀ ਬਣ ਜਾਣੀਆਂ ਵਾ, ਪਰ ਤੁਹਾਡੇ ਤੋਂ ਬਗੈਰ ਮੈਂ ਉੱਥੇ ਕਿੱਦਾਂ ਰਹੂੰਗੀ? ਚਾਹੇ ਤੁਸੀਂ ਵੀ ਮੇਰੇ ਨਾਲ ਚਲੋ।
ਹੈਸ਼ ਦੇਣ ਹੋਈ। ਦੱਸ ਹੁਣ ਮੈਂ ਨੌਕਰੀ ਤੇ ਜਾਊਂਗਾ ਕਿ ਜਾਂ ਤੇਰੇ ਨਾਲ ਜਾਊਂਗਾ? ਤੂੰ ਆਪ ਸਿਆਣੀ ਆ ਪੁੱਤ।
ਮੈਨੂੰ ਨੌਕਰੀ ਦਾ ਵਾ ਕੰਮ, ਤੈਨੂੰ ਕੱਲੀ ਨੂੰ ਜਾਣਾ ਪੈਣਾ ਵਾ ਉੱਥੇ, ਤੇ ਨਾਲੇ 2-4 ਦਿਨ ਤੈਨੂੰ ਹੋਣਾ ਵਾ, ਮੁੜ ਕੇ ਤੇਰਾ ਜੀ ਲੱਗ ਜਾਣਾ ਵਾ, ਨਾਲੇ ਖਾਣ ਪੀਣ ਉੱਥੇ ਵਧੀਆ ਵਾ, ਠੀਕ ਆ ਨਾ? ਸਾਰਾ ਪਤਾ ਮੈਂ ਕੀਤਾ ਵਾ। ਤੇ ਜੇ ਤੂੰ ਕਹਿੰਨੀ ਆ ਤੇ ਸਵੇਰੇ ਫਿਰ ਹੋਵਾਂਗੇ ਉੱਥੇ, ਸਵੇਰੇ ਫਿਰ ਹੋਵਾਂਗੇ, ਠੀਕ ਆ? ਤੇ ਨਾਲੇ ਮੈਂ ਤੇਰੀ ਜ਼ਿੰਦਗੀ ਬਾਰੇ ਸੋਚਣ ਡਿਆ ਵਾਂ, ਕਿਤੇ ਇਹ ਨਾ ਮਨ 'ਚ ਸੋਚੀ ਵੀ ਪਾਪਾ ਕਿਉਂ ਘਲਾਉਣ ਡੇ ਆ ਉੱਥੇ, ਠੀਕ ਆ ਨਾ? ਬਾਕੀ ਕੋਈ ਗੱਲ ਨਹੀਂ, ਤੂੰ ਆਪਣੇ ਮਨ ਨਾਲ ਸਲਾਹ ਕਰਕੇ ਨਾ ਮੈਨੂੰ ਦੱਸ ਦੀ, ਜ਼ਰੂਰੀ ਨਹੀਂ ਵੀ ਅਸੀਂ ਕੱਲ ਹੀ ਜਾਣਾ ਵਾ।
ਜਿੱਦਾਂ ਚਲੋ ਤੁਸੀਂ ਕਹੋ ਉਦਾਂ ਹੀ ਕਰ ਲੈਂਦੇ ਆ।
ਚੱਲ ਵੇਖ ਲਈ ਤੂੰ ਆਪਣੇ ਮਨ ਨਾਲ ਸਲਾਹ ਕਰਕੇ ਤੇ ਫਿਰ ਮੈਨੂੰ ਦੱਸ ਦੀ ਹੈਂ।
ਠੀਕ।
ਆਹੋ, ਝਾੜੂ ਰਹਿਣ ਦੇ, ਆਪੇ ਮੰਮੀ ਤੇਰੀ ਮਾਰ ਦਿੰਦੀ ਤੇ ਮੈਂ ਕਹਿ ਦਿੰਦਾ ਮੈਨੂੰ।
ਠੀਕ। ਪਾਪਾ ਦੀ ਗੱਲ ਵੀ ਤਾਂ ਉੱਦਾਂ ਠੀਕ ਵਾ, ਨਾਲੇ ਇੱਥੇ ਝਿੜਕਾਂ ਖਾਣ ਨੂੰ ਵੀ ਬੈਠੀ ਰਹਿਣਾ, ਉੱਥੇ ਜਾ ਕੇ ਮੇਰੀ ਜ਼ਿੰਦਗੀ ਵੀ ਸੁਧਰ ਜੂਗੀ, ਪੜ੍ਹ ਲਿਖ ਕੇ ਤੇ ਕੁਛ ਬਣ ਜੂਗੀ, ਨਹੀਂ ਤੇ ਇੱਦਾਂ ਦੇ ਮੈਂ ਧੱਕੇ ਹੀ ਖਾਣੇ ਆ। ਨਾਲੇ ਮੇਰੇ ਉੱਥੇ 5 ਦਿਨ ਸੌਖੇ ਨਿਕਲ ਜਾਣਗੇ ਤੇ ਨਾਲੇ ਇੱਥੇ ਮੈਨੂੰ ਮੰਮੀ ਨੇ ਉੱਦਾਂ ਵੀ ਨਹੀਂ ਪੜ੍ਹਨ ਦੇਣਾ, ਉਹ ਤਾਂ ਹਮੇਸ਼ਾ ਨੂਰ ਬਾਰੇ ਹੀ ਸੋਚਦੇ ਰਹਿੰਦੇ ਆ।
ਤੁਸੀਂ ਇੱਥੇ ਕੀ ਡੇ ਜੇ ਕਰਨ?
ਉਹ ਕਰਨਾ ਕੀ ਆ, ਡੀਲਾ ਪੁੱਟਣ ਡਿਆ ਵਾਂ।
ਇਹ ਤਾਂ ਮੁੱਕਦਾ ਹੀ ਨਹੀਂ ਅੰਤਰਾ ਤੇ।
ਉਹ ਚੱਲ ਹੁਣ ਪੁੱਟਣਾ ਤੇ ਪੈਣਾ ਹੀ ਆ। ਤੇ ਮੇਰੀ ਗੱਲ ਸੁਣ, ਤੂੰ ਕਿੱਥੇ ਗਈ ਸਵੇਰ ਦੀ?
ਲੈ ਦੱਸ, ਮੈਂ ਕਿੱਥੇ ਜਾਣਾ ਸੀ?
ਹਾਂ।
ਗਵਾਂਢੀਆਂ ਵੱਲ ਗਈ ਹਾਂ।
ਕੰਮ ਹੀ ਕੋਈ?
ਕੰਮ ਕਾਹਦਾ ਸੀ, ਬੜੇ ਦਿਨ ਹੋ ਗਏ ਗਈ ਨਹੀਂ ਹਾਂ, ਤੇ ਮੈਂ ਕਿਹਾ ਚੱਲ ਜਾ ਕੇ ਆਉਣੀ ਆ। ਉੱਥੋਂ ਨਵੀਂ ਖਬਰ ਲਿਆਈ ਆ।
ਕਾਦੀ?
ਮੈਨੂੰ ਤਾਂ ਲੱਗਦਾ ਵਾ ਉਹਨਾਂ ਨੇ ਨਾ ਮੁੰਡੇ ਦਾ ਵਿਆਹ ਰੱਖਿਆ ਵਾ। ਸਿੱਧੀ ਤੇ ਨਹੀਂ ਗੱਲ ਮੇਰੇ ਨਾਲ ਕਰਦੀ, ਵਾਲ ਵਲਿੰਗ ਜੇ ਪਾਉਂਦੀ ਸੀ। ਤੁਹਾਨੂੰ ਉਹਦੀ ਆਦਤ ਦਾ ਪਤਾ ਤੇ ਹੈਗਾ, ਸੱਚੀ ਗੱਲ ਤਾਂ ਉਹਨੇ ਦੱਸਣੀ ਨਹੀਂ ਹੁੰਦੀ। ਪਰ ਮੈਂ ਸਮਝ ਗਈ ਆ, ਮਿਸਤਰੀ ਲੱਗੇ ਸੀ ਨਾ, ਮਿਸਤਰੀਆਂ ਦਾ ਮੈਨੂੰ ਪੱਕਾ ਪ੍ਰੂਫ ਹੋ ਗਿਆ ਵੀ ਵਿਆਹ ਹੋਣਾ ਵਾ। ਇਹ ਤਾਂ ਜਾਣ ਕੇ ਟਾਲ ਮਟੋਲ ਕਰਨ ਡਈ ਆ ਵੀ ਮੁੜ ਕੇ ਜੇ ਇਹਨੂੰ ਪਤਾ ਲੱਗ ਗਿਆ ਤੇ ਫਿਰ ਇਹਨੇ ਕਹਿਣਾ ਤੂੰ ਦੱਸਿਆ ਨਹੀਂਗਾ, ਤੇ ਮੈਂ ਕਹੂੰਗੀ ਵੀ ਛੇਤੀ ਨਹੀਂ ਹੋ ਗਿਆ ਵਾ।
ਪਰ ਰਮਨ, ਅੱਜ ਕੱਲ ਕੋਈ ਦੱਸਦਾ ਵਾ ਵੀ ਮੈਂ ਕੀ ਕੰਮ ਕਰਨ ਡਿਆ ਵਾਂ? ਨਾਲੇ ਤੈਨੂੰ ਪਤਾ ਇਹ ਗੱਲ ਦਾ ਹੈਗਾ ਵਾ ਵੀ ਲੋਕੀ ਭਾਨੀ ਮਾਰਨ ਲੱਗਿਆ ਇੱਕ ਮਿੰਟ ਲਾਉਂਦੇ ਆ। ਉਹਨਾਂ ਨੇ ਤਾਂ ਨਹੀਂ ਗੱਲਬਾਤ ਕੀਤੀ। ਰੰਗ ਰੁੰਗ ਤੇ ਕਿੰਨੇ ਦਿਨਾਂ ਦਾ ਹੋਣ ਡਿਆ ਵਾ, ਅਸੀਂ ਧਿਆਨ ਹੀ ਨਹੀਂ ਦਿੱਤਾ ਇਹ ਗੱਲ ਦਾ ਵੀ ਵਿਆਹ ਵਾ ਜਾਂ ਕੀ ਚੱਕਰ ਵਾ।
ਅੰਬੀ ਰੱਖੋ ਇੱਥੇ, ਗੋਡੇ ਗੋਡੇ ਗਰਮੀ ਆ। ਆਜੋ ਅੰਦਰ ਜਾ ਕੇ ਗੱਲ ਦੱਸਦੀ ਸਾਰੀ।
ਚੱਲ ਫਿਰ। ਕੀ ਗੱਲ ਵਾ?
ਗੱਲ ਕੀ ਹੋਣੀ ਆ?
ਹਾਂ।
ਜਿਹੜੇ ਉਹਨਾਂ ਨੇ ਮਿਸਤਰੀ ਲਾਏ ਆ ਨਾ, ਉਹ ਪਿੰਡ ਦੇ ਨਹੀਂਗੇ, ਸ਼ਹਿਰ ਦੇ ਮਿਸਤਰੀ ਆ। ਬੜਾ ਸੋਹਣਾ ਡਿਜ਼ਾਈਨ ਪਾ ਕੇ ਨਾ ਟਾਈਲਾਂ ਟੂਲਾਂ ਡਏ ਹੀ ਲਾਉਣ, ਤੇ ਮੈਨੂੰ ਤਾਂ ਉਹਨਾਂ ਦਾ ਕੰਮ ਬੜਾ ਪਸੰਦ ਆਇਆ ਜੇ।
ਤੇਰਾ ਹੁਣ ਕਹਿਣ ਦਾ ਕੀ ਮਤਲਬ ਆ?
ਮੇਰੇ ਕਹਿਣ ਦਾ ਮਤਲਬ ਇਹ ਆ, ਜਦੋਂ ਉਧਰੋਂ ਹਟਣਗੇ ਨਾ ਤੇ ਆਪਾਂ ਨਾ ਥੋੜਾ ਜਿਹਾ ਘਰ ਦਾ ਕੰਮ ਕਰਵਾ ਲਈਏ। ਚੱਲ ਹੁਣ ਤੇ ਕਰਨ ਬਾਹਰ ਵਾ, ਕੱਲ ਨੂੰ ਉਹਨੇ ਆਉਣਾ ਹੀ ਆ, ਮੁੜ ਕੇ ਅਸੀਂ ਵੀ ਵਿਆਹ ਸ਼ਾਦੀ ਉਹਦਾ ਕਰਨਾ ਵਾ। ਘਰ ਬਾਹਰ ਬਣਿਆ ਹੋਊਗਾ, ਜਿੰਨੀ ਮਹਿੰਗਾਈ ਆ, ਕਦੀ ਸੋਨਾ ਬਣਾ ਲਾ, ਕਦੀ ਕੁਛ ਕਰ ਲਾ। ਇਹ ਆ ਵੀ ਘਰ ਤੋਂ ਕੰਮ ਮੁਕਤੀ ਮਿਲੀ ਹੋਊ ਤੇ ਚੱਲ ਮੁੜ ਕੇ ਜੋ ਮਰਜ਼ੀ ਬਣਾਉਂਦੇ ਰਹੀਏ।
ਚੱਲ ਕਰਨ ਦਾ ਹੁੰਦਾ ਨਾ ਫੋਨ, ਉਹਦੇ ਨਾਲ ਕਰਕੇ ਸਲਾਹ ਤੇ ਫਿਰ ਡਾ ਦਿੰਨੇ ਆ।
ਆਹੋ, ਇਹ ਆ ਵੀ ਤੁਹਾਨੂੰ ਵੀ ਪਤਾ ਹੁਣ ਮੂੰਹ ਮੱਥਾ ਤੇ ਬਣਾਉਣ ਵਾਲਾ ਵਾ, ਬੁਰਾ ਜਿਹਾ ਲੱਗਦਾ ਬਾਹਰੋਂ।
ਰੰਗ ਰੁੰਗ ਹੋਣ ਵਾਲਾ ਸਾਰਾ ਕੰਮ।
ਹੁਣ ਲਾਗੇ ਉਹਨਾਂ ਦਾ ਟੌਰ ਨਿਕਲਿਆ ਹੋਊ ਤੇ ਸਾਡਾ ਇਦਾਂ ਹੋਊ ਤੇ ਚੰਗਾ ਜਿਹਾ ਨਹੀਂ ਲੱਗਦਾ। ਉਹਨਾਂ ਦਾ ਮੁੰਡਾ ਨਾ ਆਪਣੇ ਕਰਨ ਦੇ ਹਾਣ ਦਾ ਹੀ ਆ ਤੇ ਵੇਖ ਲਓ ਵਿਆਹ ਕਰ ਵੀ ਦੇਣ ਲੱਗੇ ਆ। ਮੇਰਾ ਤੇ ਇਰਾਦਾ ਕਰਨ ਦਾ ਫੋਨ ਆਉਂਦਾ ਵਾ, ਉਹਨੂੰ ਕਵਾਂ ਵੀ ਇੱਥੇ ਨਾ ਬੈਠਾ ਰਹਿ, ਆ ਜਾ ਹੁਣ ਅਸੀਂ ਵੀ ਤੇਰਾ ਵਿਆਹ ਕਰੀਏ, ਪੋਤੇ ਪੋਤੀਆਂ ਅਸੀਂ ਵੀ ਖੜਾ ਲਾਂਗੇ।
ਉਹ ਗੱਲ ਤੇ ਰਮਨ ਤੇਰੀ ਠੀਕ ਆ। ਚੱਲ ਜੇ ਆਉਂਦਾ ਨਾ ਕਰਨ ਦਾ ਫੋਨ ਤੇ ਉਹਨੂੰ ਕਹਿੰਦੇ ਵੀ ਆ ਜਾ ਤੇ ਕਰ ਦਿੰਦੇ ਵਿਆਹ ਉਹਦਾ। ਰਮਨ, ਜਿੱਦਾਂ ਦਾ ਜ਼ਮਾਨਾ ਚੱਲਣ ਡਿਆ ਨਾ, ਬੰਦੇ ਦਾ ਘੜੀ ਦਾ ਨਹੀਂ ਆ ਪਤਾ। ਚੱਲ ਅਸੀਂ ਵੇਖ ਲਾਂਗੇ ਕਿਤੇ ਵਿਆਹ।
ਆ ਕੋਈ ਗੱਲ ਨਹੀਂ, ਹਾਂ ਗੱਲਾਂ ਨਹੀਂ ਸੋਚੀਦੀਆਂ ਹੁੰਦੀਆਂ। ਆ ਲੈਣ ਦੋ ਮੁੰਡੇ ਦਾ ਫੋਨ, ਉਹਨੂੰ ਮੈਂ ਕਹਿੰਦੀ ਆ। ਕਿਹਦਾ ਫੋਨ ਵਾ?
ਇਹ ਤੇ ਰਮਨ ਭੈਣ ਦਾ ਫੋਨ ਵਾ।
ਚੁੱਕੋ ਹਾਂ, ਕੀ ਆਂਦੀ ਆ?
ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹੋਰ ਸੁਣਾਓ, ਠੀਕ ਠਾਕ? ਬਸ ਆਪਣਾ ਵੀ ਵਧੀਆ। ਵਧਾਈ ਹੋਵੇ। ਉਹ ਭੈਣ, ਕਾਹਦੀ ਵਧਾਈ ਦੇਈ ਜਾਂਦੀ ਆ? ਅੱਛਾ ਅੱਛਾ, ਫੇਰ ਤਾਂ ਤੈਨੂੰ ਵੀ ਵਧਾਈ ਹੋਵੇ ਕਿ। ਕਦੋਂ ਦਾ ਜੀ? ਕੱਲ੍ਹ ਨੂੰ ਆ? ਆਵਾਂਗੇ ਆਵਾਂਗੇ ਜ਼ਰੂਰ, ਨਾ ਵਾਲੀ ਕਿਹੜੀ ਗੱਲ ਵਾ। ਉਹ ਲੱਖਾਂ ਰੁਪਈਆਂ ਦੀ ਮੇਰੀ ਭੈਣ ਨੇ ਚੀਜ਼ ਲਈ ਆ ਤੇ ਅਸੀਂ ਕਿਉਂ ਨਹੀਂ ਆਉਣਾ? ਕੱਲ੍ਹ ਨੂੰ ਆ? ਜ਼ਰੂਰ ਜ਼ਰੂਰ ਆਵਾਂਗੇ ਆਵਾਂਗੇ, ਨਾ ਵਾਲੀ ਕਿਹੜੀ ਗੱਲ ਵਾ। ਚੱਲ ਠੀਕ ਆ, ਚੰਗਾ, ਓਕੇ।
ਬੜੇ ਖੁਸ਼ ਹੋਣ ਡਏ ਸੀ, ਕਾਹਦੀ ਵਧਾਈ ਦੇਣ ਡਏ ਸੀ ਭੈਣ ਆਪਣੀ ਨੂੰ?
ਉਹ ਵਧਾਈ ਕਾਹਦੀ ਦੇਣੀ ਆ?
ਹਾਂ।
ਉਹਨੇ ਘਰ ਲਿਆ ਵਾ ਤੇ ਉਹ ਕਹਿਣ ਡਈ ਵੀ ਸੁਖਮਨੀ ਸਾਹਿਬ ਦਾ ਪਾਠ ਰੱਖਿਆ ਤੇ ਸਵੇਰੇ ਭੋਗ ਆ ਤੇ ਆਇਓ ਸਾਰੇ ਜਣੇ।
ਆਹੋ, ਆਉਣਾ ਵਾ ਉੱਥੇ।
ਯਾਰ ਤੂੰ ਤੇ ਮੂੰਹ ਹੀ ਵੱਟ ਲਿਆ ਵਾ। ਜੇ ਉਹ ਨਾ ਫੋਨ ਕਰਦੀ ਤੇ ਤਾਂ ਵੀ ਔਖੀ ਹੋਣਾ ਸੀ। ਜੇ ਉਹਨੇ ਹੁਣ ਫੋਨ ਕਰਤਾ ਵਾ, ਹੁਣ ਇਹਨੇ ਮੂੰਹ ਵੱਟ ਲਿਆ। ਚੱਲ ਜਾਨਾ ਵਾ ਇਹਦੇ ਵੱਲ, ਕੀ ਗੱਲ ਹੋਈ ਆ? ਤੂੰ ਕਿਉਂ ਆ ਗਈ ਉੱਠ ਕੇ ਉੱਥੋਂ?
ਵੇਖਾਂ ਕਿੱਡੀ ਫੱਫੇ ਕੁੱਟਣੀ ਆ, ਸਾਰੇ ਕੰਮ ਕਰਕੇ ਨਾ ਹੁਣ ਭਰਾ ਨੂੰ ਫੋਨ ਕਰਨ ਡਈ ਆ ਵੀ ਸਵੇਰੇ ਪਾਠ ਵਾ ਤੇ ਆ ਜਿਓ। ਨਾ ਜਿੱਦਣ ਕੋਠੀ ਖਰੀਦੀ ਸੀਗੀ, ਵੇਖਣ ਗਈ ਹਾਂ, ਉਦੋਂ ਨਾ ਭਰਾ ਦਾ ਚੇਤਾ ਆ, ਅੱਜ ਤੈਨੂੰ ਭਰਾ ਦਾ ਬੜਾ ਚੇਤਾ ਆ ਗਿਆ।
ਰਮਨ, ਕੀ ਗੱਲ ਹੋ ਗਈ, ਤੂੰ ਆ ਗਈ ਉੱਥੋਂ?
ਤੇ ਆਉਣਾ ਹੀ, ਕੀ ਕਰਦੀ? ਹੁਣ ਉਹਨੂੰ ਚੇਤਾ ਆ ਗਿਆ ਭਰਾ ਦਾ ਵੀ ਸਵੇਰੇ ਆ ਜਿਓ। ਮੇਰਾ ਨੱਕ ਨਹੀਂ ਗਾ ਰਹਿਣਾ ਸ਼ਰੀਕੇ ਦੇ ਵਿੱਚ। ਜਿੱਦਣ ਲਈ ਸੀ ਉਦਣ ਨਹੀਂ ਦੱਸ ਸਕਦੀ? ਨਾਲੇ ਇਹ ਆ ਵੀ ਚੌਵਾਂ ਜਣਿਆਂ ਨਾਲ ਸਲਾਹ ਕਰਕੇ ਤੇ ਫੇਰ ਹੀ ਘਰ ਖਰੀਦਿਆ ਹੋਊਗਾ।
ਰਮਨ, ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਵਾ? ਤੂੰ ਤੇ ਜਾਣ ਕੇ ਮੂੰਹ ਵੱਟ ਕੇ ਬਹਿ ਗਈ ਆ। ਉਹਨਾਂ ਨੇ ਆਪਣੇ ਪੈਸੇ ਖਰਚੇ ਆ, ਆਪਣਾ ਹੀ ਸਾਰਾ ਕੰਮ ਕੀਤਾ ਵਾ, ਤੇ ਜੇ ਘਰ ਲੈ ਲਿਆ ਤਾਂ ਵਧੀਆ ਕੰਮ ਕੀਤਾ ਉਹਨੇ, ਮਾੜਾ ਕੀਤਾ ਵਾ? ਨਾਲੇ ਉਹਨਾਂ ਫੋਨ ਕਰਕੇ ਕਹਿ ਤੇ ਦਿੱਤਾ ਵੀ ਸਵੇਰੇ ਆਇਓ ਸਾਰੇ ਜਣੇ।
ਨਹੀਂ, ਜਦੋਂ ਸਾਡੇ ਘਰ ਕੁਕੜੂ ਕੜੂ ਹੁੰਦਾ ਵਾ, ਤੁਸੀਂ ਉਸੇ ਵੇਲੇ ਫੋਨ ਕਰ ਦਿੰਦੇ ਜੇ, ਭੈਣ ਆ ਜਾ ਦਵਾ ਦਵ। ਕਰਨ ਦਾ ਜੇ ਕੰਮ ਬਣਿਆ ਵੀ ਨਹੀਂ ਸੀ, ਤੁਸੀਂ ਉਸੇ ਵੇਲੇ ਉਹਨੂੰ ਦੱਸਤਾ ਸੀਗਾ। ਲੀੜਾ ਕੱਪੜਾ ਲਿਆ ਤਾਂ ਉਹਨੂੰ ਨਾਲ ਲੈ ਕੇ ਤੇ ਫੇਰ ਲਿਆ। ਤੇ ਨਾਲੇ ਜੇ ਫੋਨ ਕੀਤਾ ਨਾ ਉਹਨੇ, ਤੇ ਭਰਾ ਨੂੰ ਫੋਨ ਕਰਕੇ ਕਿਹਾ ਵਾ, ਮੈਨੂੰ ਇੱਕ ਵਾਰ ਨਹੀਂ ਕਿਹਾ ਵੀ ਭਾਬੀ ਤੂੰ ਵੀ ਆਈ। ਤੇ ਮੈਂ ਨੀ ਗਾ ਜਾਣਾ, ਤੁਸੀਂ ਜਾਣਾ ਹੋਊ ਤਾਂ ਚੱਲ ਜਿਓ, ਤੁਹਾਨੂੰ ਨਹੀਂ ਮੈਂ ਡੱਕਦੀ। ਵੀ ਇਹ ਨਾ ਕਿਹੋ ਵੀ ਮੇਰੀ ਭੈਣ ਦੇ ਘਰ ਪ੍ਰੋਗਰਾਮ ਸੀ ਤੇ ਇਹਨੇ ਮੈਨੂੰ ਡੱਕਿਆ ਵਾ, ਤੇ ਮੈਂ ਨਹੀਂ ਜੇ ਜਾਣਾ, ਸਿੱਧੀ ਪੱਧਰੀ ਗੱਲ ਜੇ।
ਰਮਨ, ਤੂੰ ਕਿਦਾਂ ਦੀਆਂ ਗੱਲਾਂ ਕਰਨ ਡਈ ਆ? ਸਾਰੇ ਜੀਆਂ ਨੂੰ ਵੱਖ-ਵੱਖ ਕਹੀਦਾ ਹੁੰਦਾ ਵਾ? ਕਹਿ ਤਾਂ ਦਿੱਤਾ ਉਹਨਾਂ ਮੈਨੂੰ ਵੀ ਭਾਬੀ ਨੂੰ ਨਾਲ ਲੈ ਕੇ ਆਇਓ।
ਉਹ ਤਾਂ ਫਿਰ ਕਹਿਣਾ ਸੀ ਮਾੜਾ ਮੋਟਾ ਉਹਨੇ।
ਹੱਦ ਹੋ ਗਈ ਹੈ ਤੇਰੇ ਵਾਲੀ।
ਮੇਰੇ ਵਾਲੀ ਹੱਦ ਨਹੀਂ ਹੋਈ, ਤੁਹਾਡੀ ਭੈਣ ਵਾਲੀ ਹੱਦ ਹੋਈ ਆ। ਮੈਂ ਤੁਹਾਨੂੰ ਸਾਫ਼ ਕਹਿਤਾ ਵੀ ਮੈਂ ਨਹੀਂਗਾ ਜਾਣਾ, ਤੁਸੀਂ ਚੱਲ ਜਿਓ।
ਚੱਲ ਨਾ ਜਾਈ, ਨਹੀਂ ਜਾਣਾ ਤੇ ਤੇਰੇ ਤੋਂ ਬਗੈਰ ਉੱਥੇ ਭੋਗ ਨਹੀਂ ਪੈਣਾ। ਹੱਦ ਹੋਈ ਇਹਦੇ ਵਾਲੀ।
ਪਤਾ ਨਹੀਂ ਆ ਪ੍ਰੂਫ ਰੱਖੇ ਕਿੱਥੇ ਆ ਇਹਨਾਂ ਨੇ। ਇਹ ਆ ਵੀ ਇਹਨਾਂ ਦੇ ਮੰਗਣ ਤੋਂ ਪਹਿਲਾਂ ਪਹਿਲਾਂ ਹੀ ਨਾ ਇਹਨਾਂ ਦਾ ਕੰਮ ਕਰ ਦਿੰਨੀ ਆ, ਫੇਰ ਹੀ ਗੱਲ ਬਣੂਗੀ। ਨਹੀਂ ਤੇ ਇਦਾਂ ਦੇ ਨਾ ਇਹਨੇ ਮੇਰੇ ਜੜ੍ਹਾਂ 'ਚ ਬਹਿ ਜਾਣਾ ਵਾ, ਜਿੱਡੀ ਇਹ ਹੈਗੀ ਆ ਕੁੜੀ ਤੇਜ਼। ਪਤਾ ਨਹੀਂ ਹੈ ਕਿੱਥੇ ਆ ਸਰਟੀਫਿਕੇਟ ਦੇ। ਇੱਥੇ ਹੀ ਸਾਰੇ ਪ੍ਰੂਫ ਰੱਖੇ ਸੀ ਮੈਨੂੰ ਜਾਪਦਾ। ਇਹੀ ਆ ਲੱਗਦਾ ਗੁਰਪ੍ਰੀਤ ਕੌਰ। ਉਦਣ ਕਹਿੰਦੇ ਸੀ ਕਿ ਜਨਮ ਸਰਟੀਫਿਕੇਟ ਜਿਹੜਾ ਵਾ ਨਾ, ਉਹੀ ਸਭ ਤੋਂ ਜ਼ਰੂਰੀ ਆ। ਉਹਦਾ ਹੀ ਕੰਮ ਕਰਦੀ ਆ, ਉਹਦਾ ਹੀ ਜ਼ਿਆਦਾ ਮੇਨ ਕੰਮ ਹੁੰਦਾ ਵਾ। ਬਾਕੀ ਆਧਾਰ ਕਾਰਡ ਦੀ ਤਾਂ ਕੋਈ ਗੱਲ ਨਹੀਂ ਆ। ਕੋਈ ਨਹੀਂ, ਮੈਂ ਕਿਹੜੀ ਘੱਟ ਵਾਂ।
ਸੰਦੀਪ, ਵੇਲਾ ਮੈਨੂੰ ਕਹਿਣ ਡਈ ਨਾ ਵੀ ਤਿਆਰ ਨਹੀਂ ਹੋਇਆ, ਮੈਂ ਤੇਰੇ ਤੋਂ ਪਹਿਲਾਂ ਤਿਆਰ ਹੋ ਗਿਆ ਵਾਂ।
ਉਹ ਤਿਆਰ ਹੋ ਗਈ ਆ ਮੈਂ, ਫਿਰ ਵੀ ਮੈਂ ਆਪਣੇ ਪਿੰਡ ਜਾਣਾ ਵਾ, ਹੁਣ ਚੰਗੀ ਤਰ੍ਹਾਂ ਤਿਆਰ ਹੋਊਂਗੀ।
ਉਹ ਪਿੰਡ ਤੇ ਜਾਣਾ, ਇੰਨਾ ਟਾਈਮ ਥੋੜੀ ਲਾਉਣਾ ਵਾ।
ਉਹ ਤਿਆਰ ਹੀ ਆ ਬਾਬਾ, ਬਸ ਲੱਗੀ ਸੀ ਪਰਸ ਹੀ ਕੱਢਣ।
ਚੱਲ ਲਿਆ ਫਿਰ ਚੱਲੀਏ, ਆ ਜਾ। ਆਇਆ ਜਾਂਦੇ ਜਾਂਦੇ ਨਾ ਮੰਮੀ ਨੂੰ ਮਿਲ ਲਈਏ।
ਉਹ ਮੰਮੀ ਨੂੰ ਦੱਸ ਕੇ ਜਾਵਾਂਗੇ, ਐਦਾਂ ਥੋੜੀ ਜਾਣਾ ਆਪਾਂ।
ਆ ਜਾ, ਬਾਹਰ ਹੀ ਬੈਠੇ ਹੋ।
ਚਲੋ।
ਮੰਮੀ, ਚੰਗਾ ਫਿਰ ਹੋਈਏ ਆਪਾਂ।
ਚੱਲੇ ਹੋ?
ਹਾਂਜੀ ਹਾਂਜੀ। ਸੰਦੀਪ, ਮੈਂ ਕੱਢਾਂ ਮੋਟਰਸਾਈਕਲ, ਆ ਜਾ ਫਿਰ ਤੂੰ ਵੀ।
ਚਲੋ।
ਤੇ ਰਹਿਣਾ ਤੁਸੀਂ ਕਿ ਜਾਂ ਆ ਜਾਣਾ ਵਾ?
ਮੰਮੀ। ਨਹੀਂ ਨਹੀਂ ਮੰਮੀ, ਆ ਜਾਣਾ ਸੀ ਸ਼ਾਮਾਂ ਨੂੰ। ਤੇ ਮੇਰੀ ਗੱਲ ਸੁਣੋ, ਤੁਸੀਂ ਐਵੇਂ ਨਾ ਕੰਮ ਲੱਗੇ ਰਹੋ। ਉਹਨੂੰ ਕੀ ਗੱਲ ਵਾ, ਉਹ ਨਹੀਂ ਕਰ ਸਕਦੀ?
ਚੱਲ ਕੋਈ ਨਹੀਂ, ਗੰਢਾ ਗੁੰਡਾ ਕੱਟ ਦਿੰਦੀ ਆ, ਜੇ ਤਾਂ ਲਾ ਲੂ ਤੜਕਾ ਠੀਕ ਆ ਤੇ ਲਾ ਲੂੰਗੀ।
ਉਹ ਕੋਈ ਲੋੜ ਨਹੀਂ ਹੈਗੀ, ਤੁਸੀਂ ਅੱਗੇ ਠੀਕ ਨਹੀਂ ਰਹਿੰਦੇ, ਫਿਰ ਬਾਅਦ ਚ ਬਿਮਾਰ ਪੈ ਜਾਣਾ ਵਾ, ਕਿੰਨੇ ਪੈਸੇ ਲਾਉਣੇ ਆ?
ਚੱਲ ਕੋਈ ਗੱਲ ਨਹੀਂ, ਸੂਟ ਲੈ ਲਾ ਦੋ ਚਾਰ ਨਾਲ ਤੇ ਰਹਿ ਵੀ ਚਾਰ ਦਿਨ ਤੂੰ। ਕੰਮ ਦੀ ਕਿਹੜੀ ਗੱਲ ਵਾ, ਜਿਹੜਾ ਤੇਰੇ ਵੰਡੇ ਦਾ ਕੰਮ ਆ, ਮੈਂ ਆਪੇ ਕਰ ਲਿਆ ਕਰਨਾ ਵਾ, ਉਹ ਆਪਣਾ ਆਪੇ ਕਰਦੀ ਰਹੂਗੀ ਜਾ ਕੇ।
ਮੰਮੀ, ਜੇ ਤੁਸੀਂ ਬਹੁਤਾ ਜ਼ੋਰ ਲਾਉਣ ਡੇ ਆ ਨਾ, ਤੇ ਚਲੋ ਕੋਈ ਗੱਲ ਨਹੀਂ, ਮੈਂ ਰਹਿ ਆਉਂਦੀ ਆ। ਮੈਂ ਤੇ ਵੈਸੇ ਸੋਚਣ ਡਈ ਸੀ ਕਿ ਤੁਸੀਂ ਐਵੇਂ ਇਕੱਲੇ ਲੱਗੇ ਰਹੋਗੇ, ਉਹਨੇ ਕੀ ਪਤਾ ਲਾਗੋਂ ਕੰਮ ਕਰਾਉਣਾ ਕਿ ਨਹੀਂ ਕਰਾਉਣਾ।
ਕੋਈ ਗੱਲ ਨਹੀਂ ਪੁੱਤ, ਤੂੰ ਮੇਰਾ ਫਿਕਰ ਨਾ ਕਰ। ਜੇ ਲਾ ਕੇ ਦਊਗੀ ਤੇ ਖਾ ਲਾਂਗੀ, ਜੇ ਨਹੀਂ ਲਾਊਗੀ ਤੇ ਮੇਰੇ ਕਿਹੜੇ ਹੱਥ ਹੈ ਨੀਗਾ ਨਾਲ, ਮੈਂ ਰੋਟੀਆਂ ਲਾ ਲਾਂਗੀ ਦੋ, ਪਕਾ ਕੇ ਮੈਂ ਖਾ ਲੂੰਗੀ।
ਉਹ ਨਹੀਂ ਨਹੀਂ ਮੰਮੀ, ਤੁਸੀਂ ਕੋ ਲਾਉਣੀਆਂ ਰੋਟੀਆਂ, ਉਹਨੂੰ ਕੀ ਗੱਲ ਵਾ, ਉਹ ਨਹੀਂ ਲਾ ਸਕਦੀ?
ਮੈਂ ਹੁਣ ਕਿਸੇ ਹੱਥਾਂ ਵੱਲ ਥੋੜਾ ਵੇਂਦੀ ਰਹਿਣਾ ਵਾ।
ਮੰਮੀ, ਮੇਰਾ ਰਹਿਣ ਨੂੰ ਜੀ ਨਹੀਂ ਕਰਨ ਡਿਆ, ਮੇਰਾ ਨਾ ਜੀ ਨਹੀਂ ਲੱਗਣਾ ਤੁਹਾਡੇ ਤੋਂ ਬਗੈਰ।
ਚੱਲ ਪੁੱਤ ਕੋਈ ਗੱਲ ਨਹੀਂ, ਦੋ ਚਾਰ ਦਿਨ ਰਹਿ ਆ। ਚਲੋ ਕੁੜੀਆਂ ਦਾ ਫਿਰਨ ਤੁਰਨ ਦਾ ਕੰਮ ਹੁੰਦਾ ਤੇ ਇਹੋ ਜਿਹੀ ਉਮਰ ਵਾ ਜਾਣ ਆਉਣ ਦੀ, ਜੀ ਤੇ ਕਰ ਹੀ ਪੈਂਦਾ ਭੈਣ ਭਰਾਵਾਂ 'ਚ ਜਾਣ ਨੂੰ। ਇਹ ਥੋੜਾ ਹੁੰਦਾ ਵੀ ਹੁਣ ਸਹੁਰਿਆਂ 'ਚ ਹੀ ਬੱਝੇ ਰਹਿਣਾ ਵਾ ਅਸੀਂ।
ਚਲੋ ਠੀਕ ਆ ਮੰਮੀ, ਫਿਰ ਅਸੀਂ ਜਾਈਏ।
ਪੁੱਤ ਪੈਸਾ ਹੈਗਾ ਕੋਲ ਕੋਈ?
ਮੰਮੀ, ਇਹਨਾਂ ਕੋ ਹੋਣੇ ਆ ਪੈਸੇ।
ਹਾਏ, ਉਹਨਾਂ ਕੋਲ, ਤੇਰੇ ਕੋਲ ਹੈਗਾ ਕੋਈ?
ਕੋਈ ਗੱਲ ਨਹੀਂ ਮੰਮੀ, ਜੇ ਮੈਨੂੰ ਲੋੜ ਪਈ ਤੇ ਮੈਂ ਇਹਨਾਂ ਕੋਲ ਲੈ ਲੂੰਗੀ।
ਕੋਈ ਨਹੀਂ, ਕੋਈ ਨਹੀਂ, ਤੂੰ ਬਹਿ, ਮੈਂ ਲਿਆਉਣੀ ਆ ਅੰਦਰੋਂ।
ਉਹ ਰਹਿਣ ਦੇਣੇ, ਕੋਈ ਗੱਲ ਨਹੀਂ ਮੰਮੀ।
ਨਹੀਂ ਨਹੀਂ, ਲਿਆਉਣੀ ਆ ਮੈਂ।
ਇਹਨਾਂ ਦੇ ਇਰਾਦੇ 'ਚ ਇਹ ਹੀ ਕਿ ਖਰੇ ਸੰਦੀਪ ਨੇ ਰਹਿਣਾ ਹੀ ਨਹੀਂ ਆ। ਰਹਿਣਾ ਤੇ ਮੈਂ ਹੈਗਾ ਹੀ, ਬਸ ਨਾ ਤੁਹਾਡੇ ਮੂੰਹੋਂ ਖਵਾਉਣਾ ਸੀ ਕਿ ਚੱਲ ਕੋਈ ਗੱਲ ਨਹੀਂ ਪੁੱਤ ਰਹਿ ਹੀ। ਕੱਪੜੇ ਤੇ ਮੇਰੇ ਹੈਗੇ ਆ ਉੱਥੇ, ਇਹਨਾਂ ਨੂੰ ਮੈਂ ਭੇਜ ਦੇਣਾ ਵਾ ਤੇ ਆਪ ਰਹਿ ਪੈਣਾ ਵਾ। ਨਾਲੇ ਵੇਖਦੀ ਆ ਭਲਾ ਕਿੰਨੇ ਕੁ ਪੈਸੇ ਦਿੰਦੇ ਆ। ਏਦਾਂ ਹੀ ਮੈਂ ਇਹਨਾਂ ਨਾਲ ਮਿੱਠੀ ਪਿਆਰੀ ਹੋ ਕੇ ਰਹਿਣਾ ਵਾ, ਸਾਰੇ ਕੰਮ ਏਦਾਂ ਹੀ ਹੋ ਜਾਣੇ ਆ।
ਚਲ ਕੋਈ ਨਹੀਂ, 5000 ਦੇ ਦਿੰਨੀ ਆ, ਕੋਲ ਹੀ ਰੱਖਣੇ, ਉਹਨੇ ਕਿਹੜੇ ਖਰਚ ਲੈਣੇ ਨੇ। ਚੱਲ ਖਰਚ ਵੀ ਲਊਗੀ ਤੇ ਕੋਈ ਗੱਲ ਨਹੀਂ, ਚੱਲ ਫਿਰ ਵੀ ਜਾਣਾ ਰਹਿਣਾ ਚਾਰ ਦਿਨ ਉਹਨੇ, ਕੋਈ ਚੀਜ਼ ਦੀ ਲੋੜ ਹੀ ਪੈ ਜਾਂਦੀ ਹੈ ਉਹਨੂੰ, ਕੋਈ ਲੈ ਆਵੇਗੀ ਤੇ ਕੋਈ ਗੱਲ ਨਹੀਂ, ਖਰਚ ਲੂਗੀ ਤੇ ਕੋਈ ਗੱਲ ਨਹੀਂ ਗਾ। ਇਹਦਾ ਵੱਡੀ ਵਾਲਾ ਹਿਸਾਬ ਨਹੀਂ ਗਾ ਵੀ ਜਿੰਨੇ ਮੈਂ ਦਿੱਤੇ ਉਹਨੇ ਖਰਚਾ ਈ, ਦੱਸਣੇ ਹੀ ਨਹੀਂ ਮੁੜ ਕੇ ਵੀ ਮੈਂ ਕਿੰਨੇ ਵਰਤੇ ਨੇ, ਕਿੰਨੇ ਮੈਂ ਖਰਚੇ ਆ। ਚੱਲ ਮੈਂ ਫੜਾਵਾਂ ਉਹਨੂੰ ਜਾ ਕੇ।
ਮਾਤਾ ਪੈਸੇ ਕੱਢਣ ਗਈ ਇੰਨਾ ਚਿਰ ਲਾਤਾ ਵਾ, ਹੁਣ ਉਹ ਨਾ ਅੱਧੇ ਰਾਹ 'ਚ ਪਹੁੰਚ ਜਾਣਾ ਸੀ।
ਸੰਦੀਪ, ਆਹ ਲੈ 5000 ਹੀ ਪੁੱਤ।
ਮੰਮੀ, ਇੰਨੇ ਪੈਸੇ ਥੋੜੇ ਦੇ ਦਿੰਦੇ।
ਤੇ ਨਹੀਂ ਪੁੱਤ, ਨਹੀਂ ਪੁੱਤ, ਲੈ ਜਾ, ਫਿਰ ਵੀ ਤੂੰ ਰਹਿਣਾ ਵਾ ਚਾਰ ਦਿਨ ਤੇ ਕੋਈ ਚੀਜ਼ ਲੋੜ ਹੀ ਪੈ ਜਾਂਦੀ ਆ।
ਚਲੋ ਠੀਕ ਆ, ਕੋਈ ਗੱਲ ਨਹੀਂ ਮੰਮੀ।
ਆਹ ਕੋਈ ਗੱਲ ਨਹੀਂ, ਵਰਤਣੇ ਤੇ ਵਰਤ ਲਈ, ਜਿੱਥੇ ਜਿੱਥੇ ਵਰਤਣੇ ਵਰਤ ਕੇ ਆਈ।
ਠੀਕ ਆ ਮੰਮੀ।
ਤੇ ਉਹਨਾਂ ਲਈ ਖਾਣ ਪੀਣ ਲਈ ਲੈ ਜੀ ਖੁੱਲਾ ਕੁਛ।
ਠੀਕ ਆ।
ਆਹੋ।
ਤੇ ਚੰਗਾ ਫਿਰ ਮੰਮੀ ਜਾਈਏ, ਅੱਗੇ ਲੇਟ ਹੋ ਗਏ ਅਸੀਂ।
ਚੰਗਾ ਚੰਗਾ, ਜਾਓ ਹੋ ਆਓ।
ਵੇਖਾਂ ਕਿੱਡੇ ਨੋਟ ਕੱਢ ਕੱਢ ਕੇ ਦੇਣ ਡਈ, ਇਕੱਠਾ ਹੀ 5-5 ਹਜ਼ਾਰ ਰੁਪਈਆ, ਵੀ ਤੂੰ ਹਿਸਾਬ ਨਾਲ ਦੇ ਦੇ ਉਹਨੂੰ। ਅੱਜ ਤੇ ਭੂਏ ਚੜ੍ਹ ਚੜ੍ਹ ਕੇ ਦੇਈ ਜਾਨੀ ਆ ਨਾ ਵੀ ਵੱਡੀ ਇੱਦਾਂ ਵਾ ਤੇ ਵੱਡੀ ਉੱਦਾਂ ਵਾ। ਕੋਈ ਗੱਲ ਨਹੀਂ ਮਾਤਾ, ਇੱਕ ਦਿਨ ਪਛਤਾਏਂਗੀ ਮਾਤਾ, ਫੇਰ ਤੂੰ ਮੇਰੇ ਵੱਲ ਹੀ ਆਉਣਾ। ਸਿਆਣੇ ਸੱਚ ਹੀ ਕਹਿੰਦੇ ਆ ਵੀ ਮੱਛੀ ਜਿਹੜੀ ਹੈ ਨਾ, ਪੱਥਰ ਚੱਟ ਕੇ ਹੀ ਮੁੜਦੀ ਹੈ। ਇਹਦਾ ਵੀ ਇਹੋ ਹੀ ਹਾਲ ਹੋਣਾ ਵਾ। ਮੇਰਾ ਇਰਾਦਾ ਵਾ ਵੀ ਇਹਨਾਂ ਨੇ ਨਾ ਇੱਦਾਂ ਨਹੀਂ ਰੁੱਖ ਆਉਣਾ ਹੈਗਾ। ਮੈਂ ਨਾ ਦਿਲਬਾਗ ਨੂੰ ਸਾਰੀ ਗੱਲ ਦੱਸ ਹੀ ਦੇਣੀ ਆ ਵੀ ਇਹ ਕੀ ਕੀ ਕਰਦੇ ਆ ਮੇਰੇ ਨਾਲ। ਇੱਦਾਂ ਤੇ ਇਹ ਨਾ ਜ਼ਿਆਦਾ ਹੀ ਤਾਂਹ ਤਾਂਹ ਚੜ੍ਹੀ ਜਾਂਦੇ ਆ। ਮੈਂ ਤੇ ਸੋਚਦੀ ਸੀ ਵੀ ਚੱਲ ਘਰ ਦੀਆਂ ਘਰੇ ਹੀ ਰਹਿ ਜਾਣ, ਪਰ ਮੈਨੂੰ ਲੱਗਦਾ ਵੀ ਹੁਣ ਦੱਸਣੀਆਂ ਹੀ ਪੈਣੀਆਂ ਵਾ। ਇੱਦਾਂ ਨਹੀਂ ਕੰਮ ਰੁੱਖ ਆਉਣਾ ਹੈਗਾ। ਲਾਉਂਦੀ ਇਹਨਾਂ ਨੂੰ ਫੋਨ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਹੋਰ?
ਹੋਰ ਸਤਿ ਸ਼੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਹਾਂਜੀ, ਵਧੀਆ, ਠੀਕ ਠਾਕ ਆ, ਤੁਸੀਂ ਸੁਣਾਓ? ਕੀ ਕਰਦੇ?
ਅਸੀਂ ਵੀ ਠੀਕ ਆ। ਕਰਨਾ ਕੀ ਆ, ਕੁਛ ਵੀ ਨਹੀਂ, ਵਿਹਲੇ ਹੀ ਸਮਝ ਲਓ।
ਵਿਹਲੇ ਹੀ।
ਵਿਹਲੇ ਹੀ ਆ ਕਿ ਮੈਂ ਤਾਂ ਤੁਹਾਨੂੰ ਦੱਸਦੀ ਨਹੀਂ ਆ, ਜਦੋਂ ਘਰ 'ਚ ਕਿਸੇ ਨੇ ਕਵਾਉਣਾ ਬੁਲਾਉਣਾ ਨਹੀਂ ਆ, ਕੁਝ ਨਹੀਂ ਆ, ਕੋਈ ਸੁਰ ਨਹੀਂ, ਕੋਈ ਸਲਾਹ ਨਹੀਂ ਆ।
ਕਿਉਂ, ਕੀ ਹੋਇਆ?
ਹੋਣਾ ਕੀ, ਤੁਹਾਨੂੰ ਤਾਂ ਪਤਾ ਹੀ ਆ ਪੈਸਿਆਂ ਵਾਲੀ ਗੱਲ ਤੋਂ। ਨਾ ਮੰਮੀ ਚੱਜ ਨਾਲ ਬੁਲਾਉਂਦੇ ਆ।
ਹਾਂ, ਤੇ ਹੋਇਆ ਨੀ, ਦੱਸਿਆ ਨੀ ਕੁਛ ਉਹਨਾਂ?
ਦੱਸਣਾ ਕਿੱਥੋਂ ਆ ਉਹਨਾਂ ਨੇ, ਉਹਨਾਂ ਨੇ ਬਿਲਕੁਲ ਜਵਾਬ ਦਿੱਤਾ ਵਾ ਵੀ ਅਸੀਂ ਪੈਸੇ ਦੇਣੇ ਨਹੀਂ।
ਹਾਂ, ਦੇਣੇ ਕਿਉਂ ਨੀ, ਕੀ ਗੱਲ?
ਕਹਿੰਦੇ ਸਾਡੇ ਕੋਲ ਹੈ ਹੀ ਕੱਖ ਨਹੀਂ।
ਹੈ ਕੋਈ ਨੀ, ਜਿਹੜੇ ਪੈਸੇ ਜਾਂਦੇ ਉਹ ਕਿੱਥੇ ਜਾਂਦੇ ਆ? ਦਲਜੀਤ ਨੂੰ ਨੀ ਕਿਹਾ ਕੁਛ ਵੀ? ਉਹਨੇ ਵੀ ਨੀ ਕਿਹਾ ਕੁਛ?
ਮੈਂ ਤੇ ਤੁਹਾਨੂੰ ਦੱਸਦੀ ਨਹੀਂ ਆ, ਉਹ ਕਿਹੜਾ ਹੁਣ ਮੈਨੂੰ ਚੰਗਾ ਬੋਲਦਾ ਵਾ। ਗਾੜੀਓ ਇੰਨੀਆਂ ਵੱਧ ਘੱਟ ਗੱਲਾਂ ਕਰਦਾ ਵਾ ਨਾ, ਬਹੁਤ ਹੀ ਜ਼ਿਆਦਾ। ਤੇ ਮੈਂ ਤਾਂ ਆਨੀ ਸੀ ਵੀ ਚੱਲ ਤੁਹਾਡੇ ਤੱਕ ਗੱਲਾਂ ਕੀ ਪਹੁੰਚਾਉਣੀਆਂ ਵਾ, ਪਰ ਮੈਂ ਹੁਣ ਨਾ ਅੱਕ ਕੇ ਤੁਹਾਨੂੰ ਸਭ ਕੁਝ ਦੱਸਣ ਡਈ ਆ।
ਠੀਕ ਆ, ਉਹਨਾਂ ਨੇ ਦੱਸਿਆ ਨੀ ਕੁਛ, ਹੁਣ ਚੇਤਾ ਆ ਗਿਆ ਵਾ ਦੱਸਣ ਦਾ।
ਤੇ ਮੈਂ ਕੀ ਕਰਦੀ ਫਿਰ? ਮੈਂ ਤਾਂ ਆਨੀ ਸੀ ਵੀ ਚੱਲ ਤੁਹਾਡੇ ਤੱਕ ਨਾ ਹੀ ਪਹੁੰਚਣ ਗੱਲਾਂ, ਚਲੋ ਕੋਈ ਗੱਲ ਨਹੀਂ, ਘਰ ਦੀ ਗੱਲ ਵਾ।
ਹਾਂ।
ਹੁਣ ਮੈਨੂੰ ਕੀ ਪਤਾ ਸੀ ਵੀ ਇਹਨਾਂ ਨੇ ਇੰਨਾ ਹੀ ਤੰਗ ਕਰਨ ਡੈ ਪੈਣਾ।
ਠੀਕ ਆ। ਹੂੰ, ਮੈਂ ਤੇ ਕਰਨ ਡਿਆ ਹੁਣ ਇੱਥੋਂ ਵੀ ਨੀ ਬਣਦੀ ਗੱਲ ਤੇ ਮੈਂ ਹੁਣ ਮੇਰਾ ਵੀ ਉਹਨਾਂ ਨੇ ਘੱਲ ਦੇਣਾ ਜਾਂ ਆਪਦਾ ਕੰਮ ਮੁੱਕਾ ਹੀ ਆ।
ਕਰਨੇ ਤੇ ਪੈਣੇ ਹੀ ਆ ਹੁਣ। ਉੱਦਾਂ ਤੇ ਭੂਆ ਜੀ ਕਹਿੰਦੇ ਸੀ ਵੀ ਚਲੋ ਕੋਈ ਗੱਲ ਨਹੀਂ ਆ, ਤੁਸੀਂ ਮਹੀਨੇ ਨੂੰ, ਦੋਵਾਂ ਮਹੀਨਿਆਂ ਨੂੰ, ਜਦੋਂ ਮਰਜ਼ੀ ਦੇ ਦਿਓ। ਉਹ ਇਹਨਾਂ ਦਾ ਕਰਕੇ ਥੋੜ੍ਹੇ ਔਖੇ ਸੀਗੇ ਵੀ ਮੰਮੀ ਵੱਧ ਘੱਟ ਬੋਲਦੇ ਸੀ ਉਹਨਾਂ ਨੂੰ, ਤੇ ਤਾਂ ਕਰਕੇ ਹੀ। ਹੁਣ ਲਵਲੀ ਆ ਤੇ ਲਵਲੀ।
ਉਹ ਕਹਿਣਾ ਸੀ ਦਲਜੀਤ ਨੇ ਇੱਕ ਦੋ ਵਾਰੀ ਆਂਦਾ ਉਹਨਾਂ ਨੂੰ ਕਿ ਉਹਨਾਂ ਨੂੰ ਨੀ ਪਤਾ ਵੀ ਕਿੱਥੋਂ ਦੇਣੇ ਉਹਨਾਂ ਨੇ।
ਮੈਂ ਨਹੀਂ ਜੇ ਕਹਿਣਾ ਦਲਜੀਤ ਨੂੰ ਹੁਣ, ਤੁਸੀਂ ਕਹਿਣਾ ਹੋਊਗਾ ਤੇ ਕਹਿ ਲਿਓ। ਉਹ ਬਸ ਇੱਕੋ ਗੱਲ ਹੀ ਕਰੀ ਜਾਂਦਾ ਵੀ ਤੁਹਾਡੀ ਕਮਾਈ ਕਿੱਥੇ ਗਈ।
ਚੱਲ ਠੀਕ ਆ, ਕੋਈ ਨੀ, ਆ ਜਾਣਾ ਮੈਂ ਵੀ ਥੋੜੇ ਦਿਨਾਂ ਚ ਤੇ ਦੇਖਦੇ ਆ।
ਚੱਲ ਆ ਕੇ ਤੇ ਫਿਰ ਆਪੇ ਗੱਲ ਕਰ ਲਿਓ।
ਕਰਦਾ ਆ ਕੇ ਗੱਲ ਫਿਰ। ਹਾਂ।
ਕਰਨੀ ਪੈਣੀ ਏਦਾਂ, ਮੈਂ ਤੇ ਹੁਣ ਬੜੀ ਤੰਗ ਵਾਂ।
ਚੱਲ ਠੀਕ ਆ। ਚੱਲ ਕੋਈ ਨੀ, ਆ ਕੇ ਕਰਦੇ ਆ, ਠੀਕ ਆ, ਚੰਗਾ।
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 ਚੱਲ ਹੁਣ ਆਪੇ ਆ ਕੇ ਤੇ ਗੱਲ ਕਰ ਲੈਣਗੇ ਨਾ, ਨਾਲੇ ਪਤਾ ਲੱਗ ਜੂਗਾ ਇਹਨਾਂ ਨੂੰ ਵੀ। ਉਹ ਵੀ ਨਾਲੇ ਹਿਸਾਬ ਕਿਤਾਬ ਜਦੋਂ ਪੈਲੀ ਦਾ ਮੰਗੂਗਾ ਨਾ ਵੀ 10 ਕਿੱਲਿਆਂ ਦੇ ਕਿੱਥੇ ਜਾਂਦੇ ਆ, ਫੇਰ ਇਹਨਾਂ ਦੀਆਂ ਅੱਖਾਂ ਖੁੱਲਣੀਆਂ ਵਾ। ਇੱਦਾਂ ਦੇ ਇਹਨਾਂ ਨੇ ਬਸ ਨਾ ਉਹ ਪੈਸੇ ਜਿਹੜੇ ਆ ਉਹ ਘੁੱਟੀ ਜਾਂਦੇ ਆ ਤੇ ਸਾਡੇ ਵੱਲ ਹੀ ਧਿਆਨ ਵਾ ਬਸ। ਉੱਦਾਂ ਇੱਕ ਗੱਲ ਵਾ ਵੈਸੇ, ਦੱਸ ਤੇ ਮੈਂ ਦਿੱਤਾ ਵਾ ਨਾ, ਤੇ ਕਪੱਤ ਤੇ ਅੱਗੇ ਹੀ ਨੀਗਾ ਘਰ ਦੇ ਵਿੱਚੋਂ ਮੁੱਕਦਾ, ਤੇ ਜੇ ਇਹ ਵੀ ਆ ਗਏ ਤੇ ਇੱਥੇ ਆ ਕੇ ਨਾ ਫੇਰ ਇਹਨਾਂ ਦੋਵਾਂ ਭਰਾਵਾਂ ਦਾ ਕਪੱਤ ਹੋ ਜਾਣਾ ਵਾ। ਪਰ ਮੈਂ ਵੀ ਕੀ ਕਰਦੀ, ਦੱਸਣਾ ਤੇ ਮੈਨੂੰ ਪੈਣਾ ਹੀ। ਜੇ ਕੱਲ੍ਹ ਨੂੰ ਇਹ ਆ ਜਾਂਦੇ, ਆ ਕੇ ਪੁੱਛਦੇ, ਫੇਰ ਇਹਨਾਂ ਮੇਰੇ ਦੁਆਲੇ ਹੋਣਾ ਸੀ ਵੀ ਤੂੰ ਮੈਨੂੰ ਉਦੋਂ ਦੱਸਦੀ। ਚੱਲ ਕੋਈ ਨਹੀਂ ਮਨਾ, ਵੇਖੀ ਜਾਊਗੀ ਹੁਣ ਜੋ ਹੋਊਗੀ। ਪਰ ਇਹ ਆ, ਮੈਂ ਤੇ ਇਹੋ ਅਰਦਾਸ ਕਰਦੀ ਆ ਵੀ ਹੁਣ ਨਾ ਆ ਕੇ ਨਾ ਜ਼ਿਆਦਾ ਨਾ ਕੋਈ ਗੱਲ ਹੋ ਜੇ।
ਬਾਜੀ, ਕੀ ਕਰਨ ਡੇ ਜੇ?
ਕੁਛ ਨਹੀਂ ਗੁਰਪ੍ਰੀਤ, ਕਰਨਾ ਕੀ ਆ, ਕੰਮ ਹੀ ਦਈ ਕਰਨ। ਕਿਉਂ, ਕੀ ਗੱਲ?
ਤੁਹਾਨੂੰ ਇੱਕ ਗੱਲ ਪਤਾ?
ਕਿਹੜੀ ਗੱਲ?
ਪਾਪਾ ਮੈਨੂੰ ਹੋਸਟਲ ਪਾ ਦੇਣ ਲੱਗੇ ਆ।
ਹੋਸਟਲ?
ਹਾਂਜੀ।
ਚੱਲ ਵਧੀਆ ਵਾ, ਹੋਸਟਲ ਜਾਏਂਗੀ ਤੇ ਵਧੀਆ ਖਾਣ ਪੀਣ ਵਾ ਉੱਥੇ, ਵਧੀਆ ਪੜ੍ਹਾਈ ਆ, ਹਨਾ?
ਹਾਂਜੀ। ਕੱਲ ਨੂੰ ਉਹਨਾਂ ਨੇ ਜਾਣਾ ਮੇਰਾ ਦਾਖਲਾ ਕਰਾਉਣ ਉੱਥੇ।
ਅੱਛਾ, ਚੱਲ ਵਧੀਆ ਗੱਲ ਵਾ। ਨੂਰ ਨੇ ਤਾਂ ਤੈਨੂੰ ਪਤਾ ਹੀ ਹੈ ਪੁੱਤ, ਕਿੰਨਾ ਕੁ ਉਹਨੇ ਪੜ੍ਹਨਾ ਵਾ। ਚੱਲ ਤੂੰ ਹੀ ਕਿਤੇ ਮਸਾ ਪੜ੍ਹ ਲਿਖ ਜਾਏਂਗੀ ਨਾ ਤੇ ਕੁਛ ਬਣ ਜਾਏਂਗੀ।
ਹਾਂ।
ਸਾਨੂੰ ਹੋਰ ਕੀ ਚਾਹੀਦਾ ਵਾ, ਹਨਾ?
ਹਾਂਜੀ। ਹਾਂਜੀ।
ਆਹੋ, ਤੇ ਚੱਲ ਇਹ ਵਾ, ਹੁਣ ਜੇ ਤੈਨੂੰ ਘਲਾਉਣ ਲੱਗੇ ਆ ਨਾ ਤੇ ਉੱਥੇ ਵਧੀਆ ਢੰਗ ਤਰੀਕੇ ਨਾਲ ਪੜ੍ਹਨਾ ਵਾ।
ਹਾਂਜੀ।
ਲਾਮਾ ਨਹੀਂ ਆਉਣਾ ਚਾਹੀਦਾ ਕਿਸੇ ਗੱਲ ਦਾ।
ਹਾਂਜੀ।
ਠੀਕ ਵਾ ਨਾ?
ਹਾਂਜੀ।
ਚੱਲ ਕੋਈ ਨਹੀਂ ਪੁੱਤ, ਇਦਾਂ ਕਰ, ਬਹਿ ਉੱਥੇ ਤੇ ਮੈਂ ਰੋਟੀ ਲਿਆਵਾਂ ਤੁਹਾਡੇ ਆਖਦੀ। ਨੂਰ ਨੂੰ ਵੀ ਕਹਿ ਬਹਿ ਜਾ।
ਹਾਂਜੀ।
ਠੀਕ ਵਾ ਨਾ?
ਹਾਂਜੀ।
ਆਹ ਤੇ ਕਰੋ ਤਿਆਰੀ ਫਿਰ ਸਵੇਰੇ ਜਾਣ ਦੀ।
ਵੈਸੇ ਨੂਰ ਹੈਗਾ ਕਿੱਥੇ ਆ?
ਨੂਰ ਉਹ ਵੀ ਅੰਦਰ ਹੀ ਆ।
ਅੱਛਾ।
ਆਹੋ, ਜਾਓ, ਮੈਂ ਰੋਟੀ ਲੈ ਕੇ ਆਵਾਂ। ਚੱਲ ਵੇਖਾਂ ਕਿੱਡੇ ਚਾਅ ਚੜੇ ਆ ਕਿ ਮੈਂ ਸਵੇਰੇ ਹੋਸਟਲ ਜਾਣਾ ਵਾ। ਹੋਸਟਲ ਤੇ ਤਾਂ ਹੀ ਜਾਏਂਗੀ ਨਾ ਜੇ ਤੇਰੇ ਕੋਲ ਕੋਈ ਪ੍ਰੂਫ ਹੋਊਗਾ, ਤੇ ਉਹਨਾਂ ਦਾ ਕੰਮ ਤੇ ਮੈਂ ਉਦਾਂ ਹੀ ਕਰਤਾ ਵਾ, ਤੇ ਉਹਨਾਂ ਤੋਂ ਬਗੈਰ ਜਾਏਂਗੀ ਕਿੱਦਾਂ?